ਜਿਵੇਂ ਸਾਨੂੰ ਜਾਣਕਾਰੀ ਮਿਲੀ ਆ ਕਿ 2 ਨਵੰਬਰ ਨੂੰ ਇੱਥੇ ਭਾਰੀ ਸੇਲ ਲੱਗਣ ਜਾ ਰਹੀ ਆ।
ਸੋ 2 ਨਵੰਬਰ ਨੂੰ ਸੋਨੀ ਜੀ ਭਾਰੀ ਸੇਲ ਮੇਲਾ ਲੱਗਣ ਜਾ ਰਿਹਾ ਵਾ। ਵਿਆਹ ਸ਼ਾਦੀ ਦੇ ਕੱਪੜਾ ਜਿਨ੍ਹਾਂ ਨੇ ਲੈਣਾ, ਜਿਨ੍ਹਾਂ ਨੇ ਦਾਜ ਵਰੀ ਲਈ ਲੈਣਾ, ਜਿਨ੍ਹਾਂ ਨੇ ਦੇਣ ਲੈਣ ਲਈ ਲੈਣਾ, ਜਿਨ੍ਹਾਂ ਨੇ ਆਪਣੇ ਲਈ ਲੈਣਾ। ਸੋ ਜਿਹੜਾ ਪੂਰੇ ਬਾਜ਼ਾਰ ਦੇ ਵਿੱਚ 25,000 ਦਾ, 30,000 ਦਾ ਕੱਪੜਾ ਮਿਲਦਾ, ਤੁਹਾਨੂੰ ਵੰਸ਼ ਡਿਪਾਰਟਮੈਂਟਲ ਸਟੋਰ ਤੇ 15,000 ਰੁਪਏ ਦੀ ਰੇਂਜ ਵਿੱਚ ਮਿਲੂਗਾ ਤੇ ਨਾਲ ਗਿਫਟ ਭਰਪੂਰ ਮਿਲਣਗੇ।
ਅੱਧੋ ਅੱਧ ਦਾ ਫਰਕ ਹੈ।
ਅੱਧੋ ਅੱਧ ਦਾ ਫਰਕ ਹੋਊਗਾ, ਕਹਿ ਕੇ ਨਹੀਂ ਕਰਕੇ ਦਿਖਾਵਾਂਗੇ। 5000 ਦੀ ਸ਼ਾਪਿੰਗ ਦੇ ਨਾਲ ਪਿਓਰ ਮਸਲੀਨ ਦਾ 3 ਮੀਟਰ ਦੀ ਬਾਟਮ ਵਾਲੇ ਸੂਟ ਵੀ, 5000 ਦੀ ਸ਼ਾਪਿੰਗ ਤੇ ਇੱਕ ਸੂਟ ਫ੍ਰੀ ਗਿਫਟ ਨਾਲ ਮਿਲੂਗਾ ਜੀ। ਤੇ ਨਾਲ ਜਿਹੜੀ ਡਿਸਕਾਊਂਟ ਆ ਉਹ ਤਾਂ ਹੈਗਾ ਹੀ ਹੈਗਾ, ਨਾਲ ਇੱਕ ਸੂਟ ਵੀ ਫ੍ਰੀ ਮਿਲੂਗਾ 5000 ਦੀ ਸ਼ਾਪਿੰਗ ਤੇ। ਜੇ ਤੁਸੀਂ 10,000 ਦੀ ਸ਼ਾਪਿੰਗ ਕਰੋਗੇ, ਦੋ ਸੂਟ ਮਿਲੂਗੇ। ਜੇ ਕਿਤੇ ਤੁਹਾਡੀ 20,000 ਦੀ ਸ਼ਾਪਿੰਗ ਹੁੰਦੀ ਹੈ ਤੇ ਤੁਹਾਨੂੰ ਚਾਰ ਸੂਟ ਗਿਫਟ ਨਾਲ ਮਿਲਣੇ ਆ, ਜਿਹਦੀ ਕੀਮਤ ਹੀ 1500 ਰੁਪਏ ਆ। ਹਾਂਜੀ, ਪਿਓਰ ਡਸ਼ੀਨ ਜੀ, ਪਿਓਰ ਡਸ਼ੀਨ, ਨਖਲਵੀ ਕੰਮਾਂ ਨਾਲ ਜੜੇ ਹੋਏ ਬਾਜੂ, ਪੌਂਚੇ, ਗਲਾ, ਘੇਰਾ, ਹਰ ਚੀਜ਼ ਜੀ।
ਜੀ।
ਚੈੱਕ ਕਰੋ ਜੀ, ਪੀਐਨ ਦੇ ਡਿਜ਼ਾਈਨ ਜੀ। ਪੂਰਾ ਪੂਰਾ ਦਿਨ ਤੁਸੀਂ ਘੁਮਾਰ ਮੰਡੀ ਘੁੰਮੀ ਜਾਂਦੇ ਆ, ਤੁਹਾਨੂੰ ਕਿਤੋਂ ਨਹੀਂ ਮਿਲਦੇ। ਸੋ ਤੁਹਾਨੂੰ ਰਾਹੋਂ ਰੋਡ ਚੁੰਗੀ ਵੰਸ਼ ਡਿਪਾਰਟਮੈਂਟਲ ਸਟੋਰ ਦੇ ਉੱਪਰੋਂ ਮਿਲਣੇ ਆ ਜੀ ਇਦਾਂ ਦੇ ਡਿਜ਼ਾਈਨਰ ਪੀਸ। ਜਿਨ੍ਹਾਂ ਨੇ ਆਨੰਦ ਕਾਰਜਾਂ ਲਈ ਇਦਾਂ ਦੇ ਸੂਟ ਲੈਣੇ ਆ ਹੈਵੀ ਹੈਵੀ, ਉਹ ਸਿੱਧੇ ਸੰਪਰਕ ਕਰਨ ਵੰਸ਼ ਡਿਪਾਰਟਮੈਂਟਲ ਸਟੋਰ, ਮੇਨ ਰਾਹੋਂ ਰੋਡ, ਚੁੰਗੀ, ਲੁਧਿਆਣਾ।
ਜੀ।
ਸੋ 15 ਨਵੰਬਰ ਤੱਕ ਜਿੰਨੀ ਸ਼ਾਪਿੰਗ ਤੁਸੀਂ ਕਰ ਸਕਦੇ ਆ, ਜਿੰਨਾ ਆਪਣਾ ਫਾਇਦਾ ਕਰ ਸਕਦੇ ਆ, ਉਹ ਸਿੱਧੇ ਵੰਸ਼ ਡਿਪਾਰਟਮੈਂਟਲ ਸਟੋਰ ਤੇ ਆ ਕੇ ਕਰ ਸਕਦੇ। 13 ਦਿਨ ਭਾਰੀ ਸੇਲ ਮੇਲਾ ਰਹਿਣਾ ਜੀ, ਜਿਨ੍ਹਾਂ ਨੇ ਜਿੰਨਾ ਮਰਜ਼ੀ ਕੱਪੜਾ ਲੈਣਾ ਜੀ। ਤੁਹਾਨੂੰ ਪ੍ਰੋਪਰ ਪਾਰਕਿੰਗ ਮਿਲੂਗੀ, ਹਰ ਚੀਜ਼ ਦੀ ਫੈਸਿਲਿਟੀ ਮਿਲੂਗੀ, ਨਾਲ ਕੱਪੜਾ ਜਿਹੜਾ 50,000 ਵਾਲਾ 25,000 ਚ ਮਿਲੂਗਾ ਜੀ।
ਲੋਕ ਬੜੇ ਇਹ ਗੱਲਾਂ ਕਹਿੰਦੇ ਆ, ਕਹਿੰਦੇ ਜੇ ਦੁਕਾਨਦਾਰ ਹੁੰਦੇ ਆ ਕਿਤੇ ਨਾ ਕਿਤੇ ਜਿਹੜੀ ਪ੍ਰਮੋਸ਼ਨ ਕਰਾਉਣ ਲੱਗੇ ਉਹ ਦਾਅਵਾ ਤਾਂ ਵਾਅਦਾ ਜ਼ਰੂਰ ਕਰ ਜਾਂਦੇ ਆ, ਪਰ ਕਈਆਂ ਬੁੱਲ੍ਹਾਂ ਤੇ ਖਰਾ ਕੋਈ ਵੀ ਉਤਰਦਾ ਵਾ। ਜੀ।
ਸਾਰਾ ਭਰਿਆ ਪਿਆ ਜੀ ਅੰਦਰ, ਜਿੰਨਾ ਮਰਜ਼ੀ ਮਾਲ ਲੈ ਜਾਓ ਜੀ ਤੁਸੀਂ।
ਜ਼ਰੂਰ।
ਗੋਦਾਮ ਦੇ ਗੋਦਾਮ ਭਰੇ ਪਏ ਆ ਜੀ।
ਤਾਂ ਮੈਂ ਜਿਹੜਾ ਲੋਕਾਂ ਨੂੰ ਵੀਡੀਓ ਕਾਲ ਤੇ ਵੀ ਦਿਖਾ ਸਕਦੇ ਆ, ਕਿਉਂਕਿ ਅੱਜ ਕੱਲ੍ਹ ਦੇਖਿਆ ਕਿ ਗਾਹਕ ਨੂੰ ਵੀ ਨਹੀਂ ਦਿਖਾਉਂਦੇ, ਪਰ ਇਹ ਤਾਂ ਸਿੱਧਾ ਕਹਿ ਰਹੇ ਆ ਕਿ ਅਸੀਂ ਵੀਡੀਓ ਕਾਲ ਤੇ ਦਿਖਾ ਕੇ ਵੀ ਡਰੈਸ ਪਸੰਦ ਕਰਾ ਸਕਦੇ ਹਾਂ।
ਬਿਲਕੁਲ ਜੀ। 50,000 ਦਾ ਕੱਪੜਾ ਕਿੰਨੇ ਚ ਦੇਣਾ ਆਪਾਂ?
25,000।
25,000 ਚ।
ਸਤਿ ਸ਼੍ਰੀ ਅਕਾਲ ਜੀ, punjab singh channel ਨਾਲ ਜੁੜੇ ਹੋ, ਮੈਂ ਹਾਂ ਸੋਨੀ ਬੂਥਗੜੀਆ। ਦੋਸਤੋ, ਇਸ ਵਕਤ ਅਸੀਂ ਮੌਜੂਦ ਹਾਂ ਰਾਹੋਂ ਰੋਡ ਚੁੰਗੀ ਦੇ ਉੱਤੇ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਰਿਹਾ ਵਾ ਔਰ ਸਾਡੀ ਕੋਸ਼ਿਸ਼ ਇੱਕ ਜ਼ਰੂਰ ਆ ਕਿ ਸਾਡੇ ਜਿਸ ਤਰ੍ਹਾਂ ਦਰਸ਼ਕ ਬਹੁਤ ਸਾਰੇ ਚਾਹਵਾਨ ਨੇ ਕੱਪੜਾ ਲੀੜਾ ਖਰੀਦਣ ਦੇ, ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਬਾਜ਼ਾਰ ਜਾਣਾ ਪੈਂਦਾ ਵਾ। ਤਾਂ ਸਾਡੀ ਕੋਸ਼ਿਸ਼ ਇਹੀ ਆ ਕਿ ਉਹਨਾਂ ਨੂੰ ਰਾਹੋਂ ਰੋਡ ਤੇ ਹੀ ਕਿਉਂ ਨਾ ਇਹ ਸਾਰਾ ਕੱਪੜਾ ਲੀੜਾ ਪ੍ਰੋਵਾਈਡ ਕਰਾਇਆ ਜਾਵੇ। ਤਾਂ ਸਾਨੂੰ ਇਸ ਜਗ੍ਹਾ ਜਿੱਥੇ ਅਸੀਂ ਮੌਜੂਦ ਆ ਚੁੰਗੀ ਦੇ ਵਿੱਚ, ਤਾਂ ਸਾਹਮਣੇ ਇੱਕ ਦੁਕਾਨ ਮੌਜੂਦ ਆ, ਵੰਸ਼ ਡਿਪਾਰਟਮੈਂਟਲ ਸਟੋਰ, ਇਹ ਸ਼ਾਪ ਆ ਜਿੱਥੋਂ ਸਾਨੂੰ ਜਾਣਕਾਰੀ ਮਿਲਦੀ ਆ ਕਿ 2 ਨਵੰਬਰ ਨੂੰ ਇਸ ਦੁਕਾਨ ਦੇ ਉੱਤੇ ਕੱਪੜੇ ਲੀੜੇ ਦੀ ਭਾਰੀ ਸੇਲ ਲੱਗਣ ਜਾ ਰਹੀ ਆ ਔਰ ਇਸ ਦੁਕਾਨ ਦੇ ਉੱਤੇ ਹਰ ਪ੍ਰਕਾਰ ਦੀ ਵੈਰਾਈਟੀ ਤੁਹਾਨੂੰ ਮਿਲੇਗੀ। ਸੋ ਆਓ, ਦੇਰੀ ਨਾ ਕਰਦੇ ਹੋਏ ਤਾਂ ਚੱਲਦੇ ਹਾਂ ਦੁਕਾਨ ਦੇ ਅੰਦਰ, ਤਾਂ ਸਾਰੀ ਗੱਲਬਾਤ ਕਰਦੇ ਹਾਂ ਦੁਕਾਨ ਦੇ ਓਨਰ ਨਾਲ ਔਰ ਕਿਹੜਾ ਕਿਹੜਾ ਕੱਪੜਾ ਲੀੜਾ ਮਿਲਦਾ ਔਰ ਕਿੰਨੇ ਪ੍ਰਾਈਸ ਦੇ ਵਿੱਚ ਮਿਲਦਾ ਵਾ, ਤਾਂ ਸਾਰੀਆਂ ਵੈਰਾਈਟੀਆਂ ਪੁੱਛ ਕੇ ਤੁਹਾਡੇ ਤੱਕ ਜਾਣਕਾਰੀ ਪਹੁੰਚਾ ਲੈਂਦੇ ਆ। ਤਾਂ ਆਓ, ਕੈਮਰਾਮੈਨ ਨੂੰ ਕਹੂੰਗਾ ਅੰਦਰ ਜ਼ਰੂਰ ਆਵੇ ਇੱਕ ਵਾਰ। ਵੰਸ਼ ਡਿਪਾਰਟਮੈਂਟਲ ਸਟੋਰ ਦੇ ਵਿੱਚ ਮੌਜੂਦ ਆ ਸੀ, ਕਿਉਂਕਿ ਇਸ ਸ਼ਾਪ ਤੇ ਆਉਣ ਦਾ ਸਿਰਫ ਇੱਕੋ ਇੱਕ ਮਕਸਦ ਸੀ, ਤਾਂ ਸਾਡੀ ਕੋਸ਼ਿਸ਼ ਇਹੀ ਸੀ ਕਿ ਅਸੀਂ ਸਾਡੇ ਦਰਸ਼ਕਾਂ ਨੂੰ ਕਿਤੇ ਨਾ ਕਿਤੇ ਜਿਹੜਾ ਬਾਜ਼ਾਰ ਦੇ ਵਿੱਚੋਂ ਕੱਪੜਾ ਮਿਲਦਾ ਉਹ ਰਾਹੋਂ ਰੋਡ ਤੇ ਕਿਉਂ ਨਾ ਪ੍ਰੋਵਾਈਡ ਕਰਾਇਆ ਜਾਵੇ। ਤਾਂ ਸਾਡੇ ਨਾਲ ਬਾਈ ਓਨਰ ਮੌਜੂਦ ਆ, ਜਿਹੜੇ ਦੁਕਾਨ ਦੇ ਓਨਰ ਨੇ। ਸਤਪਾਲ ਬਾਈ, ਪਹਿਲਾਂ ਤਾਂ punjab singh channel ਤੇ ਬਹੁਤ ਬਹੁਤ ਸਵਾਗਤ ਹੈ ਜੀ।
ਸੋ ਤੁਹਾਨੂੰ ਵੀ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸੋ ਸਾਡੇ ਦਰਸ਼ਕਾਂ ਨੂੰ ਵੀ ਬਹੁਤ ਹੀ ਪਿਆਰ ਭਰੀ ਨਿੱਘੀ ਸਤਿ ਸ਼੍ਰੀ ਅਕਾਲ।
ਅੱਛਾ ਸਤਪਾਲ ਬਾਈ, ਸਾਨੂੰ ਪਹਿਲਾਂ ਤਾਂ ਇਹ ਜਾਣਕਾਰੀ ਜ਼ਰੂਰ ਦਿਓ, ਕਿਉਂਕਿ ਜਿਵੇਂ ਸਾਨੂੰ ਜਾਣਕਾਰੀ ਮਿਲੀ ਆ ਕਿ 2 ਨਵੰਬਰ ਨੂੰ ਇੱਥੇ ਭਾਰੀ ਸੇਲ ਲੱਗਣ ਜਾ ਰਹੀ ਆ, ਤਾਂ ਜ਼ਰੂਰ ਜਾਣਕਾਰੀ ਦਿਓ, ਕਿਉਂਕਿ ਜਿਹੜੇ ਆਸ-ਪਾਸ ਦੇ ਪਿੰਡਾਂ ਦੇ ਲੋਕ ਆ ਉਹ ਇਸ ਚੀਜ਼ ਦਾ ਫਾਇਦਾ ਚੱਕ ਸਕੇ। ਤਾਂ ਜ਼ਰੂਰ ਦੱਸਿਓ 2 ਨਵੰਬਰ ਨੂੰ ਭਾਰੀ ਸੇਲ ਲੱਗਣ ਜਾ ਰਹੀ ਆ, ਕਿਹੜੇ ਕੱਪੜੇ ਦੀ ਸੇਲ ਲੱਗਣ ਜਾ ਰਹੀ ਆ, ਤਾਂ ਜ਼ਰੂਰ ਦੱਸਿਓ।
ਸੋ 2 ਨਵੰਬਰ ਨੂੰ ਸੋਨੀ ਜੀ ਭਾਰੀ ਸੇਲ ਮੇਲਾ ਲੱਗਣ ਜਾ ਰਿਹਾ ਵਾ। ਵਿਆਹ ਸ਼ਾਦੀ ਦੇ ਕੱਪੜਾ ਜਿਨ੍ਹਾਂ ਨੇ ਲੈਣਾ, ਜਿਨ੍ਹਾਂ ਨੇ ਦਾਜ ਵਰੀ ਲਈ ਲੈਣਾ, ਜਿਨ੍ਹਾਂ ਨੇ ਦੇਣ ਲੈਣ ਲਈ ਲੈਣਾ, ਜਿਨ੍ਹਾਂ ਨੇ ਆਪਣੇ ਲਈ ਲੈਣਾ। ਸੋ ਜਿਹੜਾ ਪੂਰੇ ਬਾਜ਼ਾਰ ਦੇ ਵਿੱਚ 25,000 ਦਾ, 30,000 ਦਾ ਕੱਪੜਾ ਮਿਲਦਾ, ਤੁਹਾਨੂੰ ਵੰਸ਼ ਡਿਪਾਰਟਮੈਂਟਲ ਸਟੋਰ ਤੋਂ 15,000 ਰੁਪਏ ਦੀ ਰੇਂਜ ਵਿੱਚ ਮਿਲੂਗਾ ਤੇ ਨਾਲ ਗਿਫਟ ਭਰਪੂਰ ਮਿਲਣਗੇ।
ਅੱਧੋ ਅੱਧ ਦਾ ਫਰਕ ਹੈ।
ਅੱਧੋ ਅੱਧ ਦਾ ਫਰਕ ਹੋਊਗਾ, ਕਹਿ ਕੇ ਨਹੀਂ ਕਰਕੇ ਦਿਖਾਵਾਂਗੇ। ਸੋ punjab singh channel ਦੇ ਨਿਊਜ਼ ਦੇ ਜਿੰਨੇ ਵੀ ਦਰਸ਼ਕ ਆ, ਸੋ ਸਾਰਿਆਂ ਲਈ ਸੁਨਹਿਰੀ ਮੌਕਾ ਵਾ। ਸੋ 2 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਭਾਰੀ ਸੇਲ ਮੇਲਾ ਲੱਗਣ ਜਾ ਰਿਹਾ ਹੈ, ਜਿੱਥੇ 5000 ਦੀ ਸ਼ਾਪਿੰਗ ਦੇ ਨਾਲ ਪਿਓਰ ਮਸਲੀਨ ਦਾ 3 ਮੀਟਰ ਦੀ ਬਾਟਮ ਵਾਲੇ ਸੂਟ ਵੀ, 5000 ਦੀ ਸ਼ਾਪਿੰਗ ਤੇ ਇੱਕ ਸੂਟ ਫ੍ਰੀ ਗਿਫਟ ਨਾਲ ਮਿਲੂਗਾ ਜੀ। ਤੇ ਨਾਲ ਜਿਹੜੀ ਡਿਸਕਾਊਂਟ ਆ ਉਹ ਤਾਂ ਹੈਗਾ ਹੀ ਹੈਗਾ, ਨਾਲ ਇੱਕ ਸੂਟ ਵੀ ਫ੍ਰੀ ਮਿਲੂਗਾ 5000 ਦੀ ਸ਼ਾਪਿੰਗ ਤੇ। ਜੇ ਤੁਸੀਂ 10,000 ਦੀ ਸ਼ਾਪਿੰਗ ਕਰੋਗੇ, ਦੋ ਸੂਟ ਮਿਲੂਗੇ। ਜੇ ਕਿਤੇ ਤੁਹਾਡੀ 20,000 ਦੀ ਸ਼ਾਪਿੰਗ ਹੁੰਦੀ ਹੈ ਤੇ ਤੁਹਾਨੂੰ ਚਾਰ ਸੂਟ ਗਿਫਟ ਨਾਲ ਮਿਲਣੇ ਆ, ਜਿਹਦੀ ਕੀਮਤ ਹੀ 1500 ਰੁਪਏ ਆ।
ਇੱਕ ਸੂਟ ਦੀ?
ਇੱਕ ਸੂਟ ਦੀ ਜੀ।
ਸੋ ਇਹਦਾ ਮਤਲਬ ਜੇ 10,000 ਦਾ ਆਪਾਂ ਸ਼ਾਪਿੰਗ ਕਰਾਂਗੇ ਤਾਂ ਮੰਨ ਕੇ ਚੱਲੋ ਵੀ ਆਪਾਂ ਨੂੰ 3000 ਰੁਪਏ ਦਾ ਇਹਦੇ ਵਿੱਚੋਂ ਫਾਇਦਾ ਵਾ।
ਫਾਇਦਾ ਹੋ ਰਿਹਾ ਜੀ। ਤੇ ਨਾਲ ਬ੍ਰਾਈਡਲ ਸੂਟ ਜਿਹੜੇ ਆ ਨਾ, ਪੂਰਾ ਪੂਰਾ ਦਿਨ ਤੁਸੀਂ ਬਾਜ਼ਾਰਾਂ 'ਚ ਘੁੰਮਦੇ ਆ, ਸੋ ਓਰੀਜਨਲ ਫਰਕਾਬਾਦੀ, ਜਿਨ੍ਹਾਂ ਨੇ ਦਾਜ ਵਰੀ ਆਨੰਦ ਕਾਰਜਾਂ ਲਈ ਸੂਟ ਲੈਣੇ ਆ, ਪੂਰਾ ਪੂਰਾ ਦਿਨ ਘੁੰਮੀ ਜਾਂਦੇ ਆ, ਆਪਾਂ ਨੂੰ ਕਿਤੇ ਨਹੀਂ ਮਿਲਦੇ।
ਜੀ।
ਉਹ ਤੁਹਾਨੂੰ ਇੱਕ ਇੱਕ ਡਿਜ਼ਾਈਨ ਦੇ ਵਿੱਚ 25 25 30 30 ਰੰਗ ਅਵੇਲੇਬਲ ਮਿਲਣਗੇ ਹਰ ਵਕਤ।
ਇਹ ਕੱਪੜਾ ਜ਼ਰੂਰ ਦੱਸਿਓ ਜੀ ਕਿਹੜਾ।
ਹਾਂਜੀ, ਪਿਓਰ ਡਸ਼ੀਨ ਜੀ, ਪਿਓਰ ਡਸ਼ੀਨ, ਨਖਲਬੀ ਕੰਮਾਂ ਨਾਲ ਜੜੇ ਹੋਏ ਬਾਜੂ, ਪਹੁੰਚੇ, ਗਲਾ, ਘੇਰਾ, ਹਰ ਚੀਜ਼ ਜੀ।
ਜੀ।
So stylish piece, boutique piece, fabric ਇੱਕ ਨੰਬਰ ਤੇ ਪਿਓਰ ਨਖਲਬੀ ਕੰਮਾਂ ਨਾਲ ਜੜੇ ਹੋਏ ਚੌੜੇ ਚੌੜੇ ਬਾਰਡਰਾਂ ਵਾਲੇ, ਜਿਨ੍ਹਾਂ ਨੂੰ ਕਹਿੰਦੇ ਨੇ 7-7 ਇੰਚੀ ਚੌੜੇ ਬਾਰਡਰ ਜੀ। ਸੋ ਇੱਕ ਤੋਂ ਇੱਕ ਬ੍ਰਾਈਡਲ ਸੂਟ।
ਜੀ।
ਸੋ ਚੈੱਕ ਕਰੋ ਜੀ ਪੀਐਮ ਦੇ ਡਿਜ਼ਾਈਨ ਜੀ, ਪੂਰਾ ਪੂਰਾ ਦਿਨ ਤੁਸੀਂ ਘੁਮਾਰ ਮੰਡੀ ਘੁੰਮੀ ਜਾਂਦੇ ਆ, ਤੁਹਾਨੂੰ ਕਿਤੋਂ ਨਹੀਂ ਮਿਲਦੇ। ਸੋ ਤੁਹਾਨੂੰ ਰਾਹੋਂ ਰੋਡ ਚੁੰਗੀ ਵੰਸ਼ ਡਿਪਾਰਟਮੈਂਟਲ ਸਟੋਰ ਦੇ ਉੱਪਰੋਂ ਮਿਲਣੇ ਆ ਜੀ ਇਦਾਂ ਦੇ ਡਿਜ਼ਾਈਨਰ ਪੀਸ। ਸੋ ਇੱਕ ਤੋਂ ਇੱਕ ਹੀ ਆ, ਚੈੱਕ ਕਰੋ ਜੀ ਓਰੀਜਨਲ ਫਰਕਾਬਾਦੀ ਜੀ।
ਜੀ।
ਸੋ 25 ਰੰਗਾਂ ਵਿੱਚ ਅਵੇਲੇਬਲ ਹੋ ਕੇ ਆਇਆ ਜੀ। ਇੱਕ ਇੱਕ ਪੀਸ ਨੂੰ ਤਿਆਰ ਹੋਣ ਨੂੰ ਇੱਕ ਇੱਕ ਹਫਤਾ ਲੱਗ ਜਾਂਦਾ।
ਜੀ।
ਜੇ ਕਿਤੇ ਤੁਸੀਂ ਇਹਦਾ ਦੁਪੱਟਾ ਦੇਖੋ, ਜਿਨ੍ਹਾਂ ਨੇ ਆਨੰਦ ਕਾਰਜਾਂ ਲਈ ਇਦਾਂ ਦੇ ਸੂਟ ਲੈਣੇ ਆ ਹੈਵੀ ਹੈਵੀ, ਉਹ ਸਿੱਧੇ ਸੰਪਰਕ ਕਰਨ ਵੰਸ਼ ਡਿਪਾਰਟਮੈਂਟਲ ਸਟੋਰ, ਮੇਨ ਰਾਹੋਂ ਰੋਡ, ਚੁੰਗੀ, ਲੁਧਿਆਣਾ।
ਜੀ।
ਸੋ ਇੱਕ ਤੋਂ ਇੱਕ ਡਿਜ਼ਾਈਨਰ ਸੂਟ ਨਾਲ ਹੈਵੀ ਹੈਵੀ ਦੁਪੱਟੇ, ਸੋ ਬ੍ਰਾਈਡਲ ਸੂਟ ਤੇ ਨਾਲ ਜਿਨ੍ਹਾਂ ਨੇ ਆਪਣੇ ਲਈ ਲੈਣੇ ਆ, ਜਿਨ੍ਹਾਂ ਨੇ ਦੇਣ ਲੈਣ ਲਈ ਲੈਣੇ ਆ, ਦਾਜ ਵਰੀ ਲਈ ਲੈਣੇ ਆ, ਸੋ ਉਹਨਾਂ ਲਈ ਸੁਨਹਿਰੀ ਮੌਕਾ ਵਾ।
ਜੀ।
ਸੋ 15 ਨਵੰਬਰ ਤੱਕ ਜਿੰਨੀ ਸ਼ਾਪਿੰਗ ਤੁਸੀਂ ਕਰ ਸਕਦੇ ਆ, ਜਿੰਨਾ ਆਪਣਾ ਫਾਇਦਾ ਕਰ ਸਕਦੇ ਆ, ਉਹ ਸਿੱਧੇ ਵੰਸ਼ ਡਿਪਾਰਟਮੈਂਟਲ ਸਟੋਰ ਤੇ ਆ ਕੇ ਕਰ ਸਕਦੇ ਆ।
ਜੀ। ਅੱਛਾ, 2 ਨਵੰਬਰ ਤੋਂ 15 ਨਵੰਬਰ ਜੀ।
ਨਵੰਬਰ ਤੱਕ ਜੀ। 13 ਦਿਨ ਭਾਰੀ ਸੇਲ ਮੇਲਾ ਰਹਿਣਾ ਜੀ, ਜਿਨ੍ਹਾਂ ਨੇ ਜਿੰਨਾ ਮਰਜ਼ੀ ਕੱਪੜਾ ਲੈਣਾ ਜੀ। ਸੋ ਸਟਾਕ ਬਹੁਤ ਆ ਗਿਆ, ਤੁਹਾਨੂੰ ਸਟਾਕ ਵੀ ਦਿਖਾਣੇ ਆ, ਅੰਦਰ ਗੋਦਾਮ ਭਰੇ ਪਏ ਆ ਜੀ। ਸੋ ਡਿਜ਼ਾਈਨਰ ਆਈਟਮਾਂ ਇੱਕ ਤੋਂ ਇੱਕ ਚੜ੍ਹਦੀਆਂ ਤੋਂ ਚੜ੍ਹਦੀਆਂ।
ਤਾਂ ਜਿਹੜੇ ਲੋਕ ਘਰਾਂ ਦੇ ਵਿੱਚ ਬੈਠੇ ਨੇ ਉਹਨਾਂ ਤੱਕ ਇਹ ਆਵਾਜ਼ ਜ਼ਰੂਰ ਪਹੁੰਚਾ ਦਿਓ, ਕਿਉਂਕਿ ਲੋਕ ਬੜੇ ਖੱਜਲ ਖੁਆਰ ਹੁੰਦੇ ਆ, ਬਾਜ਼ਾਰ 'ਚ ਜਾਂਦੇ ਆ, ਸਵੇਰੇ ਸ਼ਾਮ ਧੱਕੇ ਖਾ ਕੇ ਉਹ ਇੱਕੋ ਹੀ ਗੱਲ ਕਹਿ ਦਿੰਦੇ ਆ ਕਿ ਸਾਨੂੰ ਕੱਪੜਾ ਨਹੀਂ ਮਿਲਿਆ।
ਬਿਲਕੁਲ ਜੀ ਸੋਨੀ ਸਿੰਘ ਜੀ, ਨਾ ਤਾਂ ਪਾਰਕਿੰਗ ਮਿਲਦੀ ਹੈ, ਨਾ ਕੱਪੜਾ ਮਿਲਦਾ, ਪੈਸੇ ਵੀ ਵੇਸਟ ਜਾਂਦੇ ਆ, ਪੂਰਾ ਦਿਨ ਆਪਾਂ ਥੱਕ ਕਰਕੇ ਘਰੇ ਆ ਕੇ ਬਹਿ ਜਾਂਦੇ ਆ।
ਜੀ।
ਤੁਹਾਨੂੰ ਪ੍ਰੋਪਰ ਪਾਰਕਿੰਗ ਮਿਲੂਗੀ, ਹਰ ਚੀਜ਼ ਦੀ ਫੈਸਿਲਿਟੀ ਮਿਲੂਗੀ, ਨਾਲ ਕੱਪੜਾ ਜਿਹੜਾ 50,000 ਵਾਲਾ 25,000 ਚ ਮਿਲੂਗਾ ਜੀ। ਸੋ ਦਾਅਵਾ ਨਹੀਂ ਹੈਗਾ ਜੀ, ਕਰਕੇ ਦਿਖਾਵਾਂਗੇ।
ਜੀ।
ਇਹਦੇ ਲਈ ਕਰਨਾ ਕੀ ਹੈ, ਤੁਸੀਂ ਇੱਕ ਵਾਰੀ ਸਾਨੂੰ ਮੌਕਾ ਦੇਣਾ, ਸਿਰਫ ਵੰਸ਼ ਡਿਪਾਰਟਮੈਂਟਲ ਸਟੋਰ ਤੇ ਆਣਾ ਵਾ, ਮੇਨ ਰਾਹੋਂ ਰੋਡ, ਚੁੰਗੀ, ਲੁਧਿਆਣਾ। ਸੋ ਸਾਡੀ ਲੋਕੇਸ਼ਨ ਸਿੱਧੀ ਹੈ ਜੀ, ਜਿਨ੍ਹਾਂ ਨੇ ਬਸਤੀ ਵੱਲੋਂ ਆਣਾ ਵਾ, ਬਸਤੀ ਚੌਂਕ ਤੋਂ ਸਿੱਧਾ ਰਾਹੋਂ ਰੋਡ ਨੂੰ ਮੁੜੋ, ਰੋਡ ਦੇ ਉੱਪਰ ਹੀ ਹੈ ਜੀ। ਜਿਨ੍ਹਾਂ ਨੇ ਪਿੰਡਾਂ ਤੋਂ ਆਣਾ, ਮਾਛੀਵਾੜੇ ਸਾਹਿਬ ਤੋਂ ਆਣਾ, ਜਿਨ੍ਹਾਂ ਨੇ ਨਾਲ ਲੱਗਦੇ ਸਾਰੇ ਪਿੰਡਾਂ ਨੂੰ, ਮੇਨ ਰੋਡ ਦੇ ਉੱਪਰ ਹੈ ਜੀ, ਹਰ ਚੀਜ਼ ਦੀ ਫੈਸਿਲਿਟੀ ਹੈ ਜੀ। ਕੱਪੜਾ ਭਰਪੂਰ ਆਇਆ, ਰੈਡੀਮੇਡ ਡਰੈਸਸ, ਬੱਚਿਆਂ ਦੇ, ਜੈਂਟਸ ਵੇਅਰ, ਹਰ ਪ੍ਰਕਾਰ ਦੀ ਵੈਰਾਈਟੀ।
ਜੀ।
ਦੇਣ ਲੈਣ ਲਈ ਪੈਂਟਾਂ, ਸ਼ਰਟਾਂ, ਸੂਟ, ਹਰ ਚੀਜ਼ ਮਿਲੂਗੀ ਤੁਹਾਨੂੰ ਜੀ।
ਜੀ, ਲੋਕ ਬੜੇ ਇਹ ਗੱਲਾਂ ਕਹਿੰਦੇ ਆ, ਕਹਿੰਦੇ ਜੇ ਦੁਕਾਨਦਾਰ ਹੁੰਦੇ ਆ ਕਿਤੇ ਨਾ ਕਿਤੇ ਜਿਹੜੀ ਪ੍ਰਮੋਸ਼ਨ ਕਰਾਉਣ ਲੱਗੇ ਉਹ ਦਾਅਵਾ ਤਾਂ ਵਾਅਦਾ ਜ਼ਰੂਰ ਕਰ ਜਾਂਦੇ ਆ, ਪਰ ਕਈਆਂ ਬੁੱਲਾਂ ਤੇ ਖਰਾ ਕੋਈ ਵੀ ਉਤਰਦਾ ਵਾ।
ਨਹੀਂ ਜੀ, ਅਸੀਂ ਤਾਂ ਕਰਕੇ ਦਿਖਾਵਾਂਗੇ ਜੀ, ਨਾ ਹੀ ਅਸੀਂ ਕਦੀ ਦਾਅਵਾ ਕੀਤਾ ਜੀ, ਨਾ ਹੀ ਅਸੀਂ ਕਦੀ ਕੋਈ ਸੇਲ ਮੇਲਾ ਲਾਇਆ ਵਾ। ਸੋ ਪਹਿਲੀ ਵਾਰ ਲਾਉਣ ਜਾ ਰਹੇ ਆ। ਸੋ 2 ਨਵੰਬਰ ਤੋਂ 15 ਨਵੰਬਰ ਤੱਕ, ਸੋ ਪਲੀਜ਼ ਇਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਲਵੋ ਤੇ ਆਪਣੇ ਘਰ ਬੈਠੇ ਵੀ ਤੁਸੀਂ ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਆ, ਵੀਡੀਓ ਕਾਲਿੰਗ ਦੀ ਵੀ ਫੈਸਿਲਿਟੀ ਰੱਖਾਂਗੇ ਅਸੀਂ।
ਜੀ।
ਤੇ ਬਾਕੀ ਸ਼ਾਪ ਤੇ ਆ ਕੇ ਤਾਂ ਭਰਪੂਰ ਵੈਰਾਈਟੀ ਹੈ ਜੀ, ਜਿੰਨੀ ਮਰਜ਼ੀ ਤੁਸੀਂ ਦਿਖਾ ਸਕਦੇ ਆ ਆਪਣੇ।
ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਨਜ਼ਦੀਕੀ ਤੋਂ ਤਸਵੀਰਾਂ ਜ਼ਰੂਰ ਦਿਖਾਈ ਜਾਣ, ਕਿਉਂਕਿ ਲੋਕ ਘਰਾਂ ਦੇ ਵਿੱਚ ਬੈਠੇ ਨੇ, ਉਹ ਇਹ ਚੀਜ਼ ਚਾਹੁੰਦੇ ਨੇ ਕਿ ਉਹਨਾਂ ਤੱਕ ਹਰ ਪ੍ਰਕਾਰ ਦਾ ਇਹ ਕੱਪੜਾ ਪਹੁੰਚੇ। ਤਾਂ ਬਾਈ ਹੁਣੀ ਨਾਲ ਹੋਰ ਵੀ ਅਸੀਂ ਗੱਲਬਾਤ ਕਰਾਂਗੇ ਕਿ ਕਿਹੜਾ ਕਿਹੜਾ ਸਟਾਕ ਪਿਆ ਵਾ, ਕਿਹੜੇ ਕਿਹੜੇ ਕੱਪੜਾ ਵਾ, ਬੱਚੇ ਤੋਂ ਲੈ ਕੇ ਜੈਂਟਸ ਜਾਂ ਹੋਰ ਵੀ ਲੇਡੀਜ਼ ਕੱਪੜੇ, ਸਾਰੇ ਹਰ ਪ੍ਰਕਾਰ ਦਾ ਕੱਪੜਾ ਇੱਥੇ ਮੌਜੂਦ ਆ। ਤਾਂ ਸਾਰੇ ਕੱਪੜੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਬਿਲਕੁਲ।
ਬਾਈ ਜੀ, ਜਰੂਰ ਇੱਕ ਵਾਰੀ ਸਟਾਕ ਜਰੂਰ ਦਿਖਾਇਓ, ਕਿਹੜਾ ਸਟਾਕ ਆਇਆ ਵਾ।
ਬਿਲਕੁਲ ਜੀ, ਦੀ ਕੋਈ ਕਮੀ ਨਹੀਂ ਜੀ, ਆ ਜਾਓ ਜੀ ਤੁਸੀਂ।
ਜੀ।
ਭਰਪੂਰ ਵੈਰਾਈਟੀ ਆਈ ਹੈ ਜੀ, ਇੰਨੀ ਕੁ ਸਟਾਕ ਆਇਆ ਜੀ।
ਜੀ।
ਸਾਰਾ ਭਰਿਆ ਪਿਆ ਜੀ ਅੰਦਰ, ਜਿੰਨਾ ਮਰਜ਼ੀ ਮਾਲ ਲੈ ਜਾਓ ਜੀ ਤੁਸੀਂ।
ਜਰੂਰ।
ਗੋਦਾਮ ਦੇ ਗੋਦਾਮ ਭਰੇ ਪਏ ਆ ਜੀ।
ਤਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਨਜ਼ਦੀਕੀ ਤੋਂ ਅੰਦਰ ਜਰੂਰ ਆ ਜਾਵੇ।
ਬਿਲਕੁਲ।
ਅੱਛਾ ਸਤਪਾਲ ਬਾਈ, ਜਰੂਰ ਦਿਖਾ ਦਿਓ ਕਿੰਨਾ ਕੁ ਸਟਾਕ ਆਪਣੇ ਕੋਲ ਇਸ ਟਾਈਮ ਆਇਆ ਪਿਆ ਵਾ। ਇਹ ਤਾਂ ਨਹੀਂ ਕਿ ਇੱਕ ਵਾਰੀ ਝਟਕਾ ਲੱਗਦੇ ਸਾਰੇ 2-3 ਦਿਨਾਂ ਦੇ ਵਿੱਚ ਸਟਾਕ ਖਤਮ ਹੋ ਜਾਏ।
ਮੈਂ ਕਿਹਾ ਜੀ ਸੋਨੀ ਸਿੰਘ ਜੀ, ਇੰਨਾ ਕੁ ਸਟਾਕ ਆ ਜੀ ਕਿ ਕਰੋੜ ਰੁਪਏ ਦਾ ਕੱਪੜਾ ਵੀ ਵੇਚ ਕੇ ਵੀ ਫਿਰ ਵੀ ਕੱਪੜਾ ਆਪਣੇ ਕੋਲ ਪਿਆ ਰਹੂਗਾ।
ਵਾਧੂ।
ਹਾਂਜੀ, ਇੰਨਾ ਕੱਪੜਾ ਆਇਆ ਜੀ।
ਜੀ। ਤਾਂ ਜਰੂਰ ਮੈਂ ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਚਾਰੇ ਪਾਸਿਓਂ ਘੁਮਾ ਕੇ ਜਰੂਰ ਦਿਖਾ ਦੇਵੇ ਕਿ ਇੱਥੇ ਹਰ ਇੱਕ ਪ੍ਰਕਾਰ ਦੀ ਉਹ ਜਿੰਨੀ ਵੀ ਵੈਰਾਈਟੀ ਪਈ ਆ, ਜਿਹੜੇ ਲੋਕਾਂ ਤੱਕ ਨਹੀਂ ਪਹੁੰਚਦਾ ਕੱਪੜਾ, ਉਹ ਹਰ ਇੱਕ ਪਹੁੰਚ ਸਕਦਾ ਵਾ। ਤੁਸੀਂ ਇਹ ਜਰੂਰ ਦੱਸ ਦਿਓ ਕਿ ਜਿਸ ਤਰ੍ਹਾਂ ਲੋਕ ਇਹ ਗੱਲਾਂ ਸੋਚਦੇ ਆ ਕਿ ਯਾਰ ਕੱਪੜਾ ਮਹਿੰਗਾ ਬਹੁਤ ਆ ਜਾਂ ਬੜੀਆਂ ਇਦਾਂ ਦੀਆਂ ਗੱਲਾਂ ਘੜੀਆਂ ਜਾਂਦੀਆਂ ਵਾ ਕਿਤੇ ਨਾ ਕਿਤੇ ਨਾ, ਪਰ ਇਹ ਲੱਗਦਾ ਕਿ ਲੋਕਾਂ ਦਾ ਜਿਹੜਾ ਪੈਸਾ ਲਾਇਆ ਹੋਇਆ ਕਿਤੇ ਨਾ ਕਿਤੇ ਸਹੀ ਢੰਗ ਦੇ ਨਾਲ ਲੋਕਾਂ ਤੱਕ ਪਹੁੰਚੇਗਾ? ਜਰੂਰ ਦੱਸੋ।
ਦੇਖੋ ਜੀ, ਅੱਜ ਕੱਲ ਹਰ ਕੋਈ ਪੜਿਆ ਲਿਖਿਆ ਜੀ, ਅਵੇਅਰਨੈਸ ਆ, ਸਭ ਨੂੰ ਪਤਾ ਵੀ ਚੀਜ਼ ਕਿਹੜੀ ਕਿੰਨੇ ਦੀ ਮਿਲਦੀ ਆ। ਜੇ ਕੋਈ ਕਿਸੇ ਨੂੰ ਲੁੱਟ ਰਿਹਾ ਤੇ ਉਹਨੂੰ ਪਤਾ ਲੱਗੀ ਜਾਂਦਾ ਜੀ। ਸੋ ਅਸੀਂ ਦਾਅਵਾ ਤਾਂ ਕਰ ਦਿੰਦੇ ਆ, ਪਰ ਜੇ ਉੱਤੇ ਖਰੇ ਉਤਰਦੇ ਆ ਫੇਰ ਹੀ ਫਾਇਦਾ ਵਾ। ਸੋ ਅਸੀਂ ਦਾਅਵਾ ਨਹੀਂ ਕਰ ਰਹੇ, ਅਸੀਂ ਖਰੇ ਉਤਰਾਂਗੇ ਆਪਣੀ ਉਮੀਦਾਂ ਤੇ ਤੇ ਕਸਟਮਰ ਦੇ ਪੂਰੇ ਉਮੀਦਾਂ ਤੇ। ਸੋ punjab singh channel ਦੇ ਜਿੰਨੇ ਵੀ ਫਾਲੋਅਰਸ ਆ, ਜਿੰਨੇ ਵੀ ਉਹਨਾਂ ਦੇ ਸਮਰਥਕ ਆ, ਸਭ ਨੂੰ ਬਹੁਤ ਫਾਇਦਾ ਮਿਲਣਾ। ਸੋ ਉਹਦੇ ਲਈ ਸਿਰਫ ਵਿਜ਼ਿਟ ਕਰੋ ਤੇ ਦੱਬ ਕੇ ਸ਼ੇਅਰ ਕਰੋ, ਕਿਉਂਕਿ ਜਿਹੜੇ ਸ਼ੇਅਰ ਕਰਨਗੇ ਚਾਰ ਲੱਕੀ ਵਿਨਰ ਨੂੰ ਚਾਰ ਸੂਟ ਵੀ ਅਸੀਂ ਗਿਫਟ ਕਰਨੇ ਆ।
ਜੀ।
ਸੋ ਵੱਧ ਤੋਂ ਵੱਧ ਦੱਬ ਕੇ ਸ਼ੇਅਰ ਕਰੋ।
ਅੱਛਾ ਸਤਪਾਲ ਬਾਈ, ਇਹ ਵੀ ਜਰੂਰ ਦੱਸ ਦਿਓ, ਕਿਉਂਕਿ ਕਈ ਵਾਰੀ ਲੋਕ ਘੱਟ ਰੇਂਜ ਦੇ ਹੁੰਦੇ ਆ ਨਾ ਲੈਣ ਵਾਲੇ, ਉਹਨਾਂ ਤੱਕ ਵੀ ਇਹ ਵੀਡੀਓ ਪਹੁੰਚਾ ਦਿਓ ਭਈ ਘੱਟ ਰੇਂਜ ਦੇ ਕਿੰਨੇ ਕੁ ਪੈਸਿਆਂ ਤੱਕ ਆਪਣੇ ਕੋਲ ਸੂਟ ਪਿਆ ਸ਼ੁਰੂਆਤ ਤੋਂ।
ਬਿਲਕੁਲ ਜੀ ਸੋਨੀ ਜੀ, ਆਹ ਦੇਖੋ ਜੀ, ਜਿਹੜੇ ਵਿਆਹ ਸ਼ਾਦੀਆਂ ਦੇ ਵਿੱਚ ਨਾ ਪਿਓਰ ਸ਼ਿਮਰ ਦੇ ਉੱਪਰ, ਪਿਓਰ ਓਰੀਜਨਲ ਸ਼ਿਮਰ, ਪਿਓਰ ਦੀਆਂ ਬੋਟਮਾਂ ਆ ਪਾੜਾ ਸਿਲਕ ਦੀਆਂ ਜੀ। ਪਿਓਰ ਦੀਆਂ ਬੋਟਮਾਂ, ਪਿਓਰ ਚਿਨੌਨ ਦੇ ਦੁਪੱਟੇ ਜਿਹੜੇ ਬਾਜ਼ਾਰ ਦੇ ਵਿੱਚ 2-2000 ਰੁਪਏ ਦੇ, 1800-1800 ਦੇ ਵਿਕ ਰਹੇ ਆ, ਸਾਡੇ ਕੋਲ ਤੁਹਾਨੂੰ 1000 ਤੋਂ ਲੈ ਕੇ 1400-1500 ਦੀ ਰੇਂਜ ਤੱਕ ਮਿਲਣਗੇ। ਡਿਜ਼ਾਈਨਿੰਗ ਬਹੁਤ ਜ਼ਿਆਦਾ ਮਿਲੂਗੀ ਜੀ, ਪਿਓਰ ਸ਼ਿਮਰ, ਪਿਓਰ ਦੀਆਂ ਬੋਟਮਾਂ ਸੋ ਸਾਰੇ ਹੈਂਡ ਵਰਕ ਦੇ ਨਾਲ ਲੱਦੇ ਹੋਏ ਕਮਲ ਚਿਨੌਨ ਦੇ ਦੁਪੱਟੇ, ਉਹ ਵੀ ਹੈਵੀ।
ਜੀ। ਪਿਓਰ ਸ਼ਿਮਰ ਦੇ ਵਿੱਚ।
ਬਿਲਕੁਲ ਜੀ, ਪਿਓਰ ਸ਼ਿਮਰ ਦੇ ਵਿੱਚ ਜੀ। 2.5-2.5 ਮੀਟਰ ਦੇ ਦੁਪੱਟੇ 1000 ਰੁਪਏ ਤੋਂ ਲੈ ਕੇ 1300-1400 ਦੀ ਰੇਂਜਾਂ ਤੱਕ ਜੀ।
ਜੀ।
ਇੱਕ ਤੋਂ ਇੱਕ ਸੂਟ ਤੁਹਾਨੂੰ ਅਸੀਂ ਪ੍ਰੋਵਾਈਡ ਕਰਨਾ ਵਾ ਜੀ। ਤੇ ਡਿਜ਼ਾਈਨਿੰਗ ਬਹੁਤ, ਕੁਆਂਟੀਟੀ ਵੀ ਬਹੁਤ ਆਈ ਆ ਤੇ ਡਿਜ਼ਾਈਨਿੰਗ ਵੀ ਬਹੁਤ ਆਈ ਹੈ ਜੀ।
ਜੀ।
ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਣੇ ਕੋਲ 500-600 ਤੋਂ ਵੀ ਸ਼ੁਰੂ ਹੋ ਜਾਣੇ ਆ ਜੀ। ਇਹ ਪਿਓਰ ਸ਼ਿਮਰ ਦੇ ਉੱਪਰ ਹੈ ਜੀ। ਜਿੱਦਾਂ ਤੁਸੀਂ ਹੈਵੀ ਸੂਟਸ ਦੇਖ ਲਏ ਆ, ਇਹ ਜਿਨ੍ਹਾਂ ਨੇ ਆਪ ਵੇਅਰ ਕਰਨੇ ਆ ਵਿਆਹ ਸ਼ਾਦੀਆਂ ਦੇ ਵਿੱਚ, ਸੋ ਉਹਨਾਂ ਲਈ ਹੈ ਜੀ। ਟਾਈ ਐਂਡ ਡਾਈ ਦੇ ਉੱਪਰ ਹੈ ਜੀ, ਸ਼ਿਮਰ ਦੇ ਉੱਪਰ ਹੈ ਜੀ, ਨਾਲ ਚਿਨੌਨ ਦਾ ਕੱਟ ਵਰਕ ਦੁਪੱਟਾ ਜੀ।
ਜੀ।
ਸੋ ਰੇਂਜ ਆ ਸਿਰਫ 1495 ਜੀ। ਠੀਕ ਹੈ ਜੀ। ਇਸ ਤੋਂ ਬਾਅਦ ਤੁਸੀਂ ਜੀ ਪਿਓਰ ਕਰੇਪ ਦੇ ਉੱਪਰ ਜੀ ਚੈੱਕ ਕਰ ਲਓ ਜੀ, ਬਾਜ਼ਾਰ ਦੇ ਵਿੱਚ ਜਿਹੜਾ 1200-1300 ਤੋਂ ਘੱਟ ਨਹੀਂ ਸੂਟ ਮਿਲਦਾ, ਸਾਡੇ ਕੋਲ ਮਿਲਣਾ ਸਿਰਫ 650 ਰੁਪਏ ਜੀ। ਚੈੱਕ ਕਰ ਲਓ ਜੀ।
ਕਿਆ ਬਾਤ। ਅੱਧੋ ਅੱਧ ਦਾ ਫਰਕ ਹੈ।
ਅੱਧੋ ਅੱਧ ਦਾ ਫਰਕ ਆ ਜੀ। ਵਿਆਹ ਕੇ, ਸਵਾ ਕੇ, ਪਾ ਕੇ ਜਾਓ, ਹਰ ਕੋਈ ਕਹੂਗਾ ਜੀ ਸੂਟ। ਦੁਪੱਟੇ ਚੈੱਕ ਕਰੋ ਜੀ, ਪੂਰੇ 2.5 ਮੀਟਰ ਦੇ, ਪੂਰੇ ਵੱਡੇ ਵੱਡੇ ਪਣਿਆਂ ਦੇ ਜੀ।
ਇਹ ਤਾਂ ਲੋਕਾਂ ਲਈ ਵਾਕਈ ਸੋਨੇ ਤੇ ਸੁਹਾਗੇ ਵਾਲੀ ਗੱਲ ਹੋਈ।
ਬਿਲਕੁਲ ਜੀ, ਬਿਲਕੁਲ ਜੀ। 650 ਰੁਪਏ ਦੇ ਵਿੱਚ ਜੀ ਪਲੇਨ ਕੱਪੜਾ ਨਹੀਂ ਮਿਲਦਾ ਜੀ, ਅਸੀਂ ਸੂਟ ਦੇਣੇ ਆ ਹੈਂਡ ਵਰਕ ਦੇ ਨਾਲ ਲੱਦੇ ਹੋਏ। ਚੈੱਕ ਕਰ ਲਓ ਜੀ, ਆਲ ਓਵਰ 5 ਮੀਟਰ ਤੇ ਕਰੇਪ ਦਾ ਸੂਟ ਮਿਲਣਾ ਜੀ ਸਿਰਫ 550 ਦੀ ਰੇਂਜ ਵਿੱਚ ਜੀ। ਆਹ ਚੈੱਕ ਕਰੋ ਜੀ, ਸਿਰਫ 550 ਰੁਪਏ ਦੀ ਰੇਂਜ ਵਿੱਚ ਜੀ। ਖਾਲੀ ਦੁਪੱਟਾ ਲੈਣ ਚੱਲ ਜਾਓ ਜੀ, 250 ਰੁਪਏ ਦਾ ਚਿਨੌਨ ਦਾ ਦੁਪੱਟਾ ਆਂਦਾ ਤੇ 500 ਦਾ ਪਲੇਨ ਸੂਟ ਆਂਦਾ। ਪਰ ਅਸੀਂ 550 ਰੁਪਏ 'ਚ ਤੁਹਾਨੂੰ ਸੂਟ ਦੇ ਦੇਣਾ 25 ਰੰਗਾਂ ਦੇ ਨਾਲ। ਡਿਜ਼ਾਈਨਿੰਗ ਕਰਨੀ ਚੈੱਕ ਕਰੋ ਜੀ, 650 ਰੁਪਏ ਦੇ ਵਿੱਚ ਦੇਣੇ ਆ ਜੀ ਸੂਟ, ਉਹ ਵੀ ਪਿਓਰ ਦੇ ਉੱਪਰ ਜੀ। ਸੋ ਜਿਹੜੇ ਪੂਰਾ ਪੂਰਾ ਦਿਨ ਬਾਜ਼ਾਰਾਂ 'ਚ ਘੁੰਮ ਕੇ ਨਾ 1500-1500 ਖਰਚ ਕੇ ਆਉਂਦੇ ਆ, ਉਹਨਾਂ ਨੂੰ ਕੋਈ 1500 ਖਰਚਣ ਦੀ ਲੋੜ ਨਹੀਂ, ਸਿਰਫ 650 ਰੁਪਏ 'ਚ ਲੈ ਜਾਓ। ਚਾਹੇ ਦੋ ਲੈ ਜਾਓ, ਚਾਹੇ ਚਾਰ ਲੈ ਜਾਓ, ਚਾਹੇ ਸੈੱਟ ਲੈ ਜਾਓ। ਸਿਰਫ 650 ਰੁਪਏ ਦੀ ਰੇਂਜ ਵਿੱਚ ਦੇਣੇ ਆ ਜੀ ਚਿਨੌਨ ਦੇ ਦੁਪੱਟਿਆਂ ਦੇ ਨਾਲ। ਸੋ ਬੁਟੀਕ ਸਟਾਈਲ ਸੂਟ ਜੀ, ਠੀਕ ਹੈ ਜੀ। ਪਿਓਰ ਗਲਾਸ ਸ਼ਿਮਰ ਜੀ, ਚੈੱਕ ਕਰੋ ਜੀ, 690 ਰੁਪਏ ਦੀ ਰੇਂਜ ਵਿੱਚ ਜੀ। ਗਲਾਸ ਸ਼ਿਮਰ ਦੇ ਉੱਪਰ ਇੱਕ ਤੋਂ ਇੱਕ ਡਿਜ਼ਾਈਨ ਆ ਜੀ ਗਲਾਸ ਸ਼ਿਮਰ ਤੇ। ਆ ਲਓ ਫਰੋਜੀ ਕਲਰ ਜੀ, ਪਿਓਰ ਦੇ ਰੰਗ ਆ ਜੀ। ਸੋ ਪੂਰਾ ਪੂਰਾ ਦਿਨ ਆਪਾਂ ਬਾਜ਼ਾਰਾਂ 'ਚ ਘੁੰਮਦੇ ਆ, ਆਪਾਂ ਨੂੰ ਕੁਝ ਨਹੀਂ ਲੱਭਦਾ। ਥੱਕ ਕਰਕੇ ਆਪਾਂ ਘਰੇ ਆ ਕੇ ਬਹਿ ਕੇ ਕਹਿੰਦੇ ਆ ਕੁਝ ਨਹੀਂ ਲੱਭਿਆ, ਪੈਸੇ ਵੀ ਲੱਗ ਗਏ, ਚੀਜ਼ ਵੀ ਨਹੀਂ ਮਿਲੀ।
ਕਿੰਨੇ ਦੀ ਰੇਂਜ ਦੱਸੋ ਤੁਸੀਂ?
ਸਿਰਫ ਜੀ 690 ਰੁਪਏ ਜੀ।
ਇਹ 690 ਰੁਪਏ ਦੀ ਰੇਂਜ।
ਬਿਲਕੁਲ ਜੀ, ਗਲਾਸ ਦੇ ਉੱਪਰ ਜੀ।
ਸੋ ਤਾਂ ਬਿਲਕੁਲ ਤੁਸੀਂ ਦੇਖ ਸਕਦੇ ਆ 690 ਰੁਪਏ ਦੇ ਵਿੱਚ ਸੂਟ ਆ, ਜਿਹੜਾ ਅਸੀਂ ਕਹਿ ਸਕਦੇ ਹਾਂ ਜੇ ਬਾਜ਼ਾਰ ਦੇ ਵਿੱਚੋਂ ਲੈਣ ਜਾਈਏ ਤਾਂ 1200-1300 ਤੋਂ ਘੱਟ ਨਹੀਂ ਮਿਲ ਸਕਦਾ। ਤੁਸੀਂ ਬਿਲਕੁਲ 690 ਰੁਪਏ ਦੇ ਵਿੱਚ ਰਾਹੋਂ ਰੋਡ ਚੁੰਗੀ ਤੇ ਬੰਚ ਡਿਪਾਰਟਮੈਂਟਲ ਸਟੋਰ ਦੇ ਉੱਤੋਂ ਤੁਸੀਂ ਇਹ ਲੈ ਸਕਦੇ ਆ। ਤੇ ਜਰੂਰ ਅੱਗੇ ਜਰੂਰ ਦਿਖਾਇਓ ਜੀ।
ਆਹ ਦੇਖੋ ਜੀ, ਔਰਗੰਜ਼ਾ ਦਾ ਸੂਟ ਜੀ, ਹੈਂਡ ਵਰਕ ਦੇ ਨਾਲ ਲੱਦਿਆ ਹੋਇਆ ਜੀ, ਸਿਰਫ 850 ਰੁਪਏ ਜੀ।
ਕੀ ਬਾਤ ਹੈ, ਇਹ ਵੀ 850 ਦਾ ਜੀ?
ਹਾਂਜੀ, ਫੁੱਲ ਪਿਓਰ ਦਾ ਦੁਪੱਟਾ ਜੀ, ਔਰਗੰਜ਼ਾ, ਪਿਓਰ ਔਰਗੰਜ਼ਾ ਵਿਸਕੋਸ ਦੇ ਉੱਪਰ ਜੀ। ਇਹਦੇ ਵਿੱਚ ਜੀ ਡਿਜ਼ਾਈਨਿੰਗ ਆ ਚੈੱਕ ਕਰੋ ਜੀ, 850 ਰੁਪਏ ਜੀ, ਪੂਰਾ ਦਾ ਪੂਰਾ ਹੈਂਡ ਨਾਲ ਲੱਦੇ ਹੋਏ ਸੂਟ ਆ ਜੀ। ਪਿਓਰ ਔਰਗੰਜ਼ਾ। ਆ ਲਓ ਜੀ, ਗਲਾਸ ਦੇ ਉੱਪਰ ਜੀ। ਪਿਓਰ ਗਲਾਸ ਦੇ ਉੱਪਰ ਜੀ, ਚੈੱਕ ਕਰੋ ਜੀ, 15 ਰੰਗ ਜੀ, 650 ਰੁਪਏ ਦੀ ਰੇਂਜ ਵਿੱਚ ਹੈ ਜੀ। 650। ਦੁਪੱਟੇ ਦੇਖੋ ਜੀ ਗਲਾਸ ਦੇ ਜੀ। ਲੋਕੀ ਕਹਿੰਦੇ ਆ 1500-1500 ਦਾ ਸੂਟ ਵਿਕਦਾ, ਸਾਡੇ ਕੋਲ ਲੈ ਜਾਓ 650 ਰੁਪਏ ਦਾ ਜੀ।
ਕੀ ਬਾਤ ਹੈ।
ਗਲਾਸ ਦੇ ਉੱਪਰ ਜੀ।
ਸਤਪਾਲ ਭਾਈ, ਏਦਾਂ ਨਾ ਹੋਵੇ ਕਿਤੇ 690 ਰੁਪਏ ਦੇ ਸੂਟ ਦੇਖੀਏ ਇੱਥੇ ਕੱਲ੍ਹ ਨੂੰ ਬਜ਼ੁਰਗਾਂ ਦਾ ਤੇ ਜਾਂ ਕਹਿ ਲਓ ਅਸੀਂ ਇੱਥੇ ਕਿ ਭਾਰੀ ਰਸ਼ ਲਾ ਜਾਵੇ, ਬਾਅਦ ਵਿੱਚ ਤੁਸੀਂ ਕਹੋਗੇ ਬਈ 690 ਨਹੀਂ 1200 ਦਾ।
ਮੈਂ ਕਿਹਾ ਜੀ, ਜੋ ਕਹਿਤਾ ਉਹੀ ਕਰਾਂਗੇ ਜੀ। 15 ਤਰੀਕ ਤੱਕ ਹਰ ਕਿਸੇ ਨੂੰ ਪ੍ਰੋਵਾਈਡ ਕਰਾਂਗੇ, ਚਾਹੇ 100 ਸੂਟ ਲੈ ਜਾਵੇ ਇੱਕੋ ਬੰਦਾ ਜੀ।
ਤਾਂ ਬਿਲਕੁਲ 2 ਨਵੰਬਰ ਤੋਂ ਲੈ ਕੇ 15 ਨਵੰਬਰ ਤੱਕ ਭਾਰੀ ਸੇਲ ਆ, ਤਾਂ ਜਰੂਰ ਤੁਸੀਂ ਜਿੰਨਾ ਹੋ ਸਕੇ।
ਆਹ ਦੇਖੋ, ਹੈਂਡ ਵਰਕ ਦੇ ਨਾਲ ਲੱਦੇ ਬੁਟੀਕ ਪੀਸ ਜੀ, 1790 ਦੀ ਰੇਂਜ ਵਿੱਚ ਹੈ ਜੀ। ਬਹੁਤ ਹੀ ਸੋਹਣਾ ਜੀ ਬੁਟੀਕ ਪੀਸ ਹੈ ਜੀ। ਨਾਲ ਪੂਰੀ ਪਿਓਰ ਦੀ ਬਾਟਮ, ਉਹ ਵੀ ਹੈਂਡ ਨਾਲ ਲੱਦੀ ਹੋਈ, ਨਾਲ ਔਰਗੰਜ਼ਾ ਦੇ ਹੀ ਦੁਪੱਟੇ।
ਸੋ ਡਿਜ਼ਾਈਨਿੰਗਾਂ ਇਸ ਤਰ੍ਹਾਂ ਦੀਆਂ ਲੈਣ ਲਈ ਨਾ, ਆਹ ਚੈੱਕ ਕਰੋ ਜੀ, ਬੈਕ ਫਰੰਟ ਤੇ ਬਣ ਕੇ ਆਇਆ ਜੀ। ਇੱਕ ਨਾਲ ਦੇ ਚਾਹੇ 25 ਪੀਸ ਲੈ ਜਾਓ ਜੀ। ਆਹ ਲਓ, ਚੈੱਕ ਕਰੋ ਜੀ, ਪੂਰਾ ਪੂਰਾ ਦਿਨ ਤੁਸੀਂ ਬਾਜ਼ਾਰਾਂ 'ਚ ਘੁੰਮੀ ਜਾਂਦੇ ਆ, ਇਦਾਂ ਦੇ ਹੈਵੀ ਸੂਟ 7-7 ਹਜ਼ਾਰ ਦੀ ਰੇਂਜ 'ਚ ਮਿਲਦੇ ਆ। ਗਲਾ, ਘੇਰਾ, ਬਾਜੂ, ਇਦਾਂ ਹੀ ਬੈਕ ਤੇ ਵੀ ਕੰਮ। ਲੋਕਾਂ ਨੇ ਫਰੰਟ ਦੇ ਸੂਟ ਦਿਖਾਏ ਆ, ਅਸੀਂ ਬੈਕ ਤੇ ਵੀ ਕੰਮ ਕਰਾਤੇ ਆ ਜੀ, ਬੈਕ ਫਰੰਟ ਦੋਨਾਂ ਤੇ ਕੰਮ। ਨਾਲ ਪਿਓਰ ਦੀਆਂ ਬੋਟਮਾਂ, ਬੋਟਮਾਂ ਦੇ ਪੌਂਚਿਆਂ ਤੇ ਵੀ ਕੰਮ। ਸੋ ਚੈੱਕ ਕਰੋ ਜੀ, ਨਾਲ ਚਿਨੌਨ ਦੇ ਦੁਪੱਟੇ, ਉਹ ਵੀ ਵੱਡੇ ਪਣੇ ਦੇ ਹੈਵੀ।
ਜੀ।
ਸੋ ਇਦਾਂ ਦੇ ਬੁਟੀਕ ਸਟਾਈਲ ਪੀਸ ਲੈਣ ਲਈ ਜੀ, ਗਲਾਸ ਦੇ ਉੱਪਰ ਜੀ। ਸੋ ਵੈਰਾਈਟੀ ਇੰਨੀ ਕੁ ਆਈ ਹੈ ਜੀ ਕਿ ਤੁਸੀਂ ਬਸ ਇੱਕ ਵਾਰੀ ਵਿਜ਼ਿਟ ਕਰਨਾ, ਤੁਹਾਡਾ ਮਨ ਨਾ ਇੰਨਾ ਕੁ ਖੁਸ਼ ਹੋਣਾ। ਜਦ ਤੁਸੀਂ ਘਰੋਂ 50,000 ਪਾ ਕੇ ਆਣਾ ਤੇ 25,000 ਚ ਕੱਪੜਾ ਲੈ ਜਾਣਾ ਤੇ ਤੁਸੀਂ ਕਹਿਣਾ 25,000 ਰੁਪਈਆ ਵੀ ਬਚ ਗਿਆ ਤੇ ਨਾਲੇ ਕੱਪੜਾ ਵੀ ਵਧੀਆ ਮਿਲ ਗਿਆ।
ਕੱਪੜਾ ਵੀ ਵਧੀਆ।
ਸੋ ਸੁਨਹਿਰੀ ਮੌਕਾ ਜਿਹੜਾ ਨਾ, ਸੋ 15 ਨਵੰਬਰ ਤੱਕ ਆ। ਸੋ ਫਟਾਫਟ ਤੁਸੀਂ ਵਿਜ਼ਿਟ ਕਰਨਾ।
ਜੀ।
ਦਿਨ ਇਤਵਾਰ ਤੋਂ 2 ਨਵੰਬਰ ਤੋਂ ਸ਼ੁਰੂ ਹੋ ਜਾਣੇ ਆ ਜੀ। ਵੈਰਾਈਟੀ ਬਹੁਤ ਆਈ ਹੋਈ ਆ, ਸੋ ਪੇਜ ਨੂੰ ਫੋਲੋ ਕਰਨਾ ਵਾ ਤੇ ਦੱਬ ਕੇ ਸ਼ੇਅਰ ਕਰਨਾ, ਕਿਉਂਕਿ ਚਾਰ ਲੱਕੀ ਵਿਨਰ ਨੂੰ ਚਾਰ ਸੂਟ ਅਸੀਂ ਗਿਫਟ ਵੀ ਕਰਨੇ ਆ ਜੀ।
ਜੀ। ਜੀ, ਅਸੀਂ ਹੁਣ ਇੱਕ ਦਿਖਾਣ ਜਾ ਰਹੇ ਹਾਂ ਕਿ ਲਹਿੰਗਾ ਦੇਖ ਸਕਦੇ ਆ ਤੁਸੀਂ, ਇਹ ਲਹਿੰਗਾ ਵਾ। ਤਾਂ ਸਤਪਾਲ ਭਾਈ, ਇਹਦੇ ਬਾਰੇ ਵੀ ਥੋੜਾ ਜਿਹਾ ਲੋਕਾਂ ਨੂੰ ਜਾਣੂ ਜ਼ਰੂਰ ਕਰਾਇਓ।
ਸੋ ਜਿਨ੍ਹਾਂ ਨੇ ਨਾ ਜੀ ਮੈਰਿਜ ਵਗੈਰਾ ਤੇ ਕੁੜੀਆਂ ਨੇ ਗਰਲਿਸ਼ ਪੀਸ ਪਾਣੇ ਆ, ਕ੍ਰੌਪ ਟੌਪ ਲਹਿੰਗੇ, ਹੈਵੀ ਹੈਵੀ, ਚੈੱਕ ਕਰ ਲਓ ਜੀ। ਜਿਨ੍ਹਾਂ ਦੀ ਆਪਣੀਆਂ ਅੰਗੇਜਮੈਂਟਾਂ ਵਾ ਜਾਂ ਜਿਨ੍ਹਾਂ ਨੇ ਆਪਣੇ ਬ੍ਰਦਰ ਦੀ ਮੈਰਿਜ ਤੇ ਪਾਣੇ ਆ ਜਾਂ ਕਿਸੇ ਖਾਸ ਵੋਕੇਸ਼ਨਲ ਤੇ, ਆਪਣੇ ਕਿਸੇ ਖਾਸ ਵਿਆਹ ਸ਼ਾਦੀ ਤੇ ਪਾਣੇ ਆ, ਸੋ ਉਹਨਾਂ ਲਈ ਡਰੈਸਸ, ਲਹਿੰਗੇ, 5-5 ਕਿਲੋ ਦੇ ਲਹਿੰਗੇ ਆ ਜੀ, ਚੈੱਕ ਕਰ ਲਓ ਜੀ। ਨਾਲ ਬਹੁਤ ਹੀ ਸੋਹਣੇ ਕ੍ਰੌਪ ਟੌਪ ਆਣੇ ਆ ਜੀ, ਹੈਵੀ ਵਿਦ ਬਾਜੂ, ਬੈਕ ਫਰੰਟ ਜਰਕਨ ਦੇ ਨਾਲ ਲੱਦੇ ਹੋਏ।
ਜੀ।
ਸੋ ਇਹ ਸਾਰੀਆਂ ਚੀਜ਼ਾਂ ਤੁਹਾਨੂੰ ਮਿਲਣੀਆਂ ਕਿੱਥੇ ਆ ਸੋਨੀ ਜੀ? ਰਾਹੋਂ ਰੋਡ, ਚੁੰਗੀ, ਲੁਧਿਆਣਾ।
ਤੇ ਸੋ ਬਿਲਕੁਲ।
ਬਿਲਕੁਲ ਜੀ।
ਰਾਹੋਂ ਰੋਡ ਚੁੰਗੀ ਦੇ ਉੱਤੇ ਇਹ ਸਭ ਤੁਸੀਂ ਸਾਰਾ ਕੁਝ ਲੈ ਸਕਦੇ ਆ, ਵੰਸ਼ ਡਿਪਾਰਟਮੈਂਟਲ ਸਟੋਰ। ਤਾਂ ਨਾਲ ਤੁਸੀਂ ਕੰਟੈਕਟ ਨੰਬਰ ਚੱਲ ਰਿਹਾ, ਉਹਦੇ ਤੇ ਕਾਲ ਵੀ ਕਰ ਸਕਦੇ ਆ। ਔਰ ਨਾਲ ਹੀ ਜਿਹੜਾ ਸਤਪਾਲ ਬਾਈ ਉਹਨਾਂ ਤੋਂ ਵੱਲੋਂ ਸਪੈਸ਼ਲ ਕਿਹਾ ਗਿਆ ਕਿ ਹੋ ਸਕਦਾ ਅਸੀਂ ਆਨਲਾਈਨ ਜਿਹੜਾ ਲੋਕਾਂ ਨੂੰ ਵੀਡੀਓ ਕਾਲ ਤੇ ਵੀ ਦਿਖਾ ਸਕਦੇ ਆ, ਕਿਉਂਕਿ ਅੱਜ ਕੱਲ ਦੇਖਿਆ ਕਿ ਗਾਹਕ ਨੂੰ ਵੀ ਨਹੀਂ ਦਿਖਾਉਂਦੇ, ਪਰ ਇਹ ਤਾਂ ਸਿੱਧਾ ਕਹਿ ਰਹੇ ਆ ਕਿ ਅਸੀਂ ਵੀਡੀਓ ਕਾਲ ਤੇ ਦਿਖਾ ਕੇ ਵੀ ਡਰੈਸ ਪਸੰਦ ਕਰਾ ਸਕਦੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਹਰ ਫੈਸਿਲਿਟੀ ਮਿਲੂਗੀ ਜੀ। ਇਦਾਂ ਦੇ ਸ਼ਰਾਰੇ ਹੈਵੀ ਹੈਵੀ, ਬਾਜੂ ਵਰਕ, ਬੈਕ ਚਾਕ ਤੇ ਕੰਮ, ਫਰੰਟ ਤੇ, ਗਲੇ ਘੇਰੇ, ਬੁਟੀਕ ਸਟਾਈਲ ਪੀਸ।
ਜੀ।
ਸਾਰੇ ਦੇ ਸਾਰੇ ਤੁਹਾਨੂੰ ਇੱਕ ਛੱਤ ਥੱਲੇ ਹੀ ਮਿਲਣੇ ਆ। ਸੋ suit, lehenga, crop top, gown, readymade, ਬੱਚਿਆਂ ਦੇ, ਵੱਡਿਆਂ ਦੇ, ਸਭ ਦੇ ਇੱਕ ਛੱਤ ਥੱਲੇ ਮਿਲਣੇ ਆ ਜੀ। ਸੋ ਪੂਰੇ ਪਰਿਵਾਰ ਦੀ ਸ਼ਾਪਿੰਗ ਕਰ ਸਕਦੇ ਆ ਤੁਸੀਂ ਇੱਕ ਛੱਤ ਥੱਲੇ।
ਜੀ।
ਸੋ ਉਹਦੇ ਲਈ ਤੁਹਾਨੂੰ ਕਰਨਾ ਕੀ ਹੈ? ਸਿਰਫ ਵੰਸ਼ ਡਿਪਾਰਟਮੈਂਟਲ ਸਟੋਰ ਤੇ ਵਿਜ਼ਿਟ ਕਰਨਾ ਵਾ, ਮੇਨ ਰਾਹੋਂ ਰੋਡ, ਚੁੰਗੀ, ਲੁਧਿਆਣਾ। ਸੋ ਕਿਤੇ ਨਹੀਂ ਜਾਣ ਦੀ ਲੋੜ, ਕੋਈ ਪਾਰਕਿੰਗ ਦੀ ਦਿੱਕਤ ਨਹੀਂ, ਕੋਈ ਜਾਮ 'ਚ ਜਾਣ ਦੀ ਲੋੜ ਨਹੀਂ, ਕੋਈ ਰਸ਼ ਦੀ ਨਹੀਂ। ਤੇ ਦੂਸਰੀ ਗੱਲ ਸੋਨੀ ਸਿੰਘ ਜੀ, 50,000 ਦਾ ਕੱਪੜਾ ਕਿੰਨੇ 'ਚ ਦੇਣਾ ਆਪਾਂ?
25,000।
25,000 ਚ।
ਸੋ ਬਿਲਕੁਲ ਕਿਉਂਕਿ 50,000 ਰੁਪਇਆ, ਕਿਉਂਕਿ ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ, ਲੋਕਾਂ ਦਾ ਇਹੀ ਕਹਿਣਾ ਵਾ ਅਸੀਂ ਉੱਥੋਂ ਕੱਪੜਾ ਖਰੀਦੀਏ ਜਿੱਥੋਂ ਸਾਨੂੰ ਪ੍ਰੋਫਿਟ ਜਾਂ ਫਾਇਦਾ ਹੋਵੇ। ਔਰ ਇਹਨਾਂ ਦਾ ਇਹ ਕਹਿਣਾ ਕਿ 50,000 ਦਾ ਕੱਪੜਾ ਸਿਰਫ 25,000 ਚ, ਨਾਲ ਹੀ ਕੱਪੜਾ ਮਨਪਸੰਦ ਦਾ ਔਰ ਨਾਲ 25,000 ਰੁਪਇਆ ਤੁਸੀਂ ਬਚਾ ਕੇ ਵੀ ਲੈ ਕੇ ਜਾਓ।
ਬਿਲਕੁਲ ਜੀ, ਇਹ ਖਾਸ ਤੌਰ ਤੇ ਉਹਨਾਂ ਭੈਣ ਭਰਾਵਾਂ ਨੂੰ ਮੈਂ ਕਹਿ ਰਿਹਾ ਜਿਨ੍ਹਾਂ ਦੇ ਘਰਾਂ 'ਚ ਵਿਆਹ ਸ਼ਾਦੀਆਂ ਵਾ। ਸੋ ਫਟਾਫਟ ਤੁਸੀਂ ਵਿਜ਼ਿਟ ਕਰੋ, ਭਰਪੂਰ ਕੱਪੜਾ ਲੈ ਕੇ ਜਾਓਗੇ, ਨਾਲੇ ਕੱਪੜਾ ਵਧੀਆ ਲੈ ਕੇ ਜਾਓਗੇ, ਨਾਲੇ ਪੈਸੇ ਬਚਾ ਕੇ ਜਾਓਗੇ ਤੇ ਨਾਲੇ ਖੁਸ਼ ਹੋ ਕੇ ਜਾਓਗੇ।
ਤੇ ਨਾਲੇ ਆਸ-ਪਾਸ ਦੇ ਲੋਕਾਂ ਨੂੰ ਹੋਰ ਵੀ ਦੱਸੋਗੇ ਵੀ ਦੁਕਾਨ ਤੋਂ ਜਾ ਕੇ ਚੀਜ਼ ਲੈ ਕੇ ਆਓ।
ਬਿਲਕੁਲ ਜੀ, ਨਾਲੇ ਗਿਫਟ ਵੱਖਰੇ ਜੀ। 10,000 ਦੇ ਕੱਪੜੇ ਤੇ ਦੋ ਸੂਟ ਫ੍ਰੀ 20,000 ਦੇ ਕੱਪੜੇ ਤੇ ਚਾਰ ਸੂਟ ਫ੍ਰੀ। ਉਹਦੇ ਲਈ ਕਰਨਾ ਕੀ ਹੈ? ਸਿਰਫ ਤੁਸੀਂ ਇੱਕ ਵਾਰੀ ਸ਼ਾਪ ਤੇ ਵਿਜ਼ਿਟ ਕਰਨਾ ਵਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਦੱਬ ਕੇ ਸ਼ੇਅਰ ਜ਼ਰੂਰ ਕਰਨਾ, ਕਿਉਂਕਿ ਚਾਰ ਲੱਕੀ ਵਿਨਰ ਨੂੰ ਚਾਰ ਸੂਟ ਵੀ ਅਸੀਂ ਗਿਫਟ ਕਰਨੇ ਆ। ਸੋ punjab singh channel ਦੇ ਉੱਪਰ ਜੀ ਸਾਡੀ ਫਰਸਟ ਵੀਡੀਓ ਆ। ਸੋ ਦੱਬ ਕੇ ਤੁਸੀਂ ਸ਼ੇਅਰ ਕਰੋ ਤੇ ਭਰਪੂਰ ਸ਼ਾਪਿੰਗ ਕਰੋ ਤੇ ਆਜੋ ਸਿੱਧੇ ਰਾਹੋਂ ਰੋਡ ਚੁੰਗੀ, ਵੰਸ਼ ਡਿਪਾਰਟਮੈਂਟਲ ਸਟੋਰ, ਲੁਧਿਆਣਾ।
ਜੀ, ਸੋ ਬਿਲਕੁਲ ਇਹ ਵੀਡੀਓ ਕਰਨ ਦਾ ਸਿਰਫ ਇੱਕੋ ਇੱਕ ਮਕਸਦ ਸੀ, ਕਿਉਂਕਿ ਲੋਕਾਂ ਦੇ ਫੋਨ ਕਾਲ ਆ ਰਹੇ ਸੀਗੇ ਔਰ ਲੋਕ ਕਿਤੇ ਨਾ ਕਿਤੇ ਖਬਰਾਂ ਤੋਂ ਬੜੇ ਬੋਰ ਹੋ ਗਏ ਸੀ, ਕਹਿੰਦੇ ਕਿ ਸਾਨੂੰ ਕੋਈ ਨਵੀਂ ਜਾਂ ਅਲੱਗ ਚੀਜ਼ ਦਿਖਾਓ। ਤਾਂ ਅਸੀਂ ਅੱਜ ਤੱਕ ਕਦੇ ਕਿਸੇ ਦੀ ਪ੍ਰਮੋਸ਼ਨ ਨਹੀਂ ਕੀਤੀ, ਇਸ ਦੁਕਾਨ ਦੀ ਪ੍ਰਮੋਸ਼ਨ ਕਰਨੀ, ਦਿਖਾਣੀ ਇਸ ਕਰਕੇ ਜ਼ਰੂਰੀ ਸਮਝਿਆ ਕਿਉਂਕਿ ਲੋਕਾਂ ਨੂੰ ਅਸੀਂ ਕਿਤੇ ਨਾ ਕਿਤੇ ਵੱਡਾ ਫਾਇਦਾ ਕਰਵਾਉਣ ਜਾ ਰਹੇ ਹਾਂ। ਕਿਉਂ ਬਿਲਕੁਲ ਸਤਪਾਲ ਜੀ?
ਬਿਲਕੁਲ ਜੀ ਸੋਨੀ ਜੀ, ਤੁਹਾਡਾ ਬਹੁਤ ਅਸੀਂ ਧੰਨਵਾਦ ਕਰਦੇ ਹਾਂ, ਤੁਸੀਂ ਇੱਥੋਂ ਗੁਜ਼ਰ ਰਹੇ ਸੀ ਤੇ ਸਾਡੀ ਦੁਕਾਨ ਦੀ ਪ੍ਰਮੋਸ਼ਨ ਕੀਤੀ, ਬਿਨਾਂ ਕੁਝ ਲਿੱਤੇ, ਬਿਨਾਂ ਕੁਝ ਦਿੱਤੇ। ਸੋ ਤੁਹਾਡਾ ਬਹੁਤ ਬਹੁਤ thank you ਕਿ ਤੁਸੀਂ ਇਸ ਚੈਨਲ ਰਾਹੀਂ ਆਪਣੇ ਫਾਲੋਅਰਸ ਨੂੰ, ਆਪਣੇ ਵਿਊਅਰਸ ਨੂੰ ਘਰ ਬੈਠੇ ਉਹਨਾਂ ਦਾ ਫਾਇਦਾ ਕਰਾਉਂਦੇ ਆ, ਉਹਨਾਂ ਨੂੰ ਹਰ ਜਾਣਕਾਰੀ ਦਿੰਦੇ ਆ, ਅਪ ਟੂ ਡੇਟ ਰੱਖਦੇ ਆ ਤੇ ਨਾਲੇ ਫ੍ਰੀ ਦੀ ਸੇਵਾ ਕਰਦੇ ਆ।
ਜੀ ਬਿਲਕੁਲ, ਅਸੀਂ ਲੋਕਾਂ ਤੱਕ ਸਤਪਾਲ ਬਾਈ ਇਹ ਪਹੁੰਚਾਉਣਾ ਜ਼ਰੂਰ ਚਾਹੁੰਦੇ ਸੀ, ਕਿਉਂਕਿ ਲੋਕ ਕਿਤੇ ਨਾ ਕਿਤੇ ਬਾਹਰ ਘੁੰਮਣ ਜਾਂਦੇ ਸੀ, ਬਾਜ਼ਾਰ 'ਚ ਜਾਂਦੇ ਸੀ, ਖੱਜਲ ਖੁਆਰੀ ਅਲੱਗ ਤੋਂ ਮਿਲਦੀ ਸੀ ਔਰ ਨਾਲ ਹੀ ਇਹ ਦੇਖ ਲੈਂਦੇ, ਸਾਰਾ ਕੁਝ ਦੇਖ ਕਰਕੇ ਘਰੇ ਥੱਕ ਹਾਰ ਕੇ ਆ ਜਾਂਦੇ ਸੀ ਕਿ ਸਾਨੂੰ ਕੱਪੜਾ ਵਧੀਆ ਮਿਲਿਆ ਨਹੀਂ। ਸਾਡੀ ਕੋਸ਼ਿਸ਼ ਹਮੇਸ਼ਾ ਇਹੀ ਹੁੰਦੀ ਆ ਕਿ ਉਹਨਾਂ ਤੱਕ ਸਹੀ ਮੈਸੇਜ ਪਹੁੰਚਾਇਆ ਜਾਵੇ ਔਰ ਉਹਨਾਂ ਦਾ ਫਾਇਦਾ ਕਿਤੇ ਨਾ ਕਿਤੇ ਕਰਵਾਇਆ ਜਾਵੇ।
ਬਿਲਕੁਲ ਜੀ, ਇੱਕੋ ਇੱਕ ਚੈਨਲ ਜੀ, punjab singh channel, ਜਿਹੜਾ ਤੁਹਾਨੂੰ ਘਰ ਬੈਠੇ ਪ੍ਰੋਪਰ ਨਿਊਜ਼ ਦਿੰਦਾ ਵਾ ਤੇ ਪ੍ਰੋਪਰ ਤੁਹਾਡੇ ਫਾਇਦੇ ਕਰਵਾਉਂਦਾ ਵਾ ਤੇ ਤੁਹਾਨੂੰ ਲੁੱਟ ਤੋਂ ਬਚਾਉਂਦਾ ਵਾ।
ਜੀ, ਸੋ ਬਿਲਕੁਲ ਲੋਕਾਂ ਨੂੰ ਅਸੀਂ ਇਹ ਗੱਲ ਜ਼ਰੂਰ ਕਹਿ ਦੇਣਾ ਚਾਹੁੰਦੇ ਹਾਂ ਚੈਨਲ ਦੇ ਮਾਧਿਅਮ ਰਾਹੀਂ, ਕਿਉਂਕਿ ਕਿਤੇ ਵੀ ਘਬਰਾਉਣ ਦੀ ਲੋੜ ਨਹੀਂ ਆ ਔਰ ਨਾ ਹੀ ਅਸੀਂ ਨਾਲ ਹੀ ਇਹ ਗੱਲ ਕਹਿ ਦਿੰਦੇ ਹਾਂ ਕਿ ਕੱਲ ਨੂੰ ਤੁਹਾਨੂੰ ਲੱਗਦਾ ਹੋਇਆ ਕਿ ਬਾਈ ਉਹਨਾਂ ਨੇ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਧੋਖਾ ਕੀਤਾ ਤਾਂ ਤਾਂ ਵੀ ਸਾਨੂੰ ਕਾਲ ਕਰੋ। ਕਿਉਂ ਬਿਲਕੁਲ ਸਤਪਾਲ ਬਾਈ?
ਬਿਲਕੁਲ ਜੀ, ਬਿਲਕੁਲ ਜੀ। 15 ਨਵੰਬਰ ਤੱਕ ਜੀ, 2 ਨਵੰਬਰ ਤੋਂ ਸ਼ੁਰੂ ਹੋ ਕੇ ਇਤਵਾਰ ਤੋਂ ਲੈ ਕੇ ਜੀ 15 ਨਵੰਬਰ ਤੱਕ ਭਾਰੀ ਸੇਲ ਮੇਲਾ ਜੀ, ਦੱਬ ਕੇ ਸ਼ੇਅਰ ਕਰੋ ਤੇ ਪੇਜ ਨੂੰ ਫੋਲੋ ਕਰੋ।
ਸੋ ਬਿਲਕੁਲ ਜਿਹੜੀ ਲੋਕੇਸ਼ਨ ਆ ਤੁਹਾਨੂੰ ਦੱਸ ਦਿੰਦੇ ਆ ਕਿ ਲੁਧਿਆਣਾ ਦੇ ਰਾਹੋਂ ਰੋਡ ਮਿਹਰਬਾਨ ਚੁੰਗੀ ਦੇ ਉੱਤੇ ਵੰਸ਼ ਡਿਪਾਰਟਮੈਂਟਲ ਸਟੋਰ ਇਹ ਦੁਕਾਨ ਆ। ਪਰ ਨਾਲ ਹੀ ਮੈਂ ਲੋਕਾਂ ਨੂੰ ਇਹ ਗੱਲ ਕਹਿ ਦੇਣਾ ਕਿ ਵੱਡੀ ਦੁਕਾਨ ਦੇਖ ਕੇ ਕਿਤੇ ਘਬਰਾ ਨਾ ਜਾਇਓ, ਕਿਉਂਕਿ ਜ਼ਿਆਦਾਤਰ ਕੀ ਹੁੰਦਾ ਕਿ ਅੰਦਰ ਵੜਨ ਤੋਂ ਪਹਿਲਾਂ ਹੀ ਕਹਿ ਦਿੱਤਾ ਜਾਂਦਾ ਕਿ ਫਿਕਸ ਪ੍ਰਾਈਸ ਆ। ਔਰ ਧੰਨਵਾਦ ਕਰਦੇ ਆ ਬਾਈ ਉਹਨਾਂ ਦਾ, ਕਿਉਂਕਿ ਪਹਿਲਾਂ ਤੋਂ ਸਟਾਰਟਿੰਗ ਤੋਂ ਦੱਸਤਾ ਕਿ 1500 ਦਾ ਸੂਟ ਬਿਲਕੁਲ 690 ਰੁਪਏ ਦੇ ਵਿੱਚ ਦੇ ਰਹੇ ਆ, ਉਹ ਵੀ ਸਿਰਫ ਅੱਜ ਇੱਕ ਆਪਣੀ ਵੀਡੀਓ ਕਰਕੇ। ਕਿਉਂ ਬਿਲਕੁਲ ਜੀ?
ਬਿਲਕੁਲ ਜੀ। ਸੋ ਤੁਹਾਡਾ ਬਹੁਤ ਬਹੁਤ thank you ਜੀ। ਸੋ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ punjab singh channel ਨੂੰ ਤੇ ਉਹਨਾਂ ਦੇ ਜਿਹੜੇ ਓਨਰ ਨੇ, ਜਿਹੜੇ ਚਲਾ ਰਹੇ ਆ ਚੈਨਲ ਨੂੰ, ਸੋ ਬਹੁਤ ਸੇਵਾ ਕਰਦੇ ਆ। ਮੈਂ ਜਦ ਪਿੱਛੇ ਜੇ ਹੜ੍ਹ ਦੀ ਪੀੜਤਾ ਸੀ ਕਿ ਤੁਸੀਂ ਰੋਜ਼ ਰਾਤ ਨੂੰ 2-2, 3-3 ਵਜੇ ਤੱਕ ਅਪ ਟੂ ਡੇਟ ਰਹਿੰਦੇ ਸੀਗੇ। ਅਸੀਂ ਤੁਹਾਡਾ ਬਹੁਤ ਬਹੁਤ thank you ਕਰਦੇ ਹਾਂ ਕਿ ਤੁਸੀਂ ਇੱਕ ਪੱਕੀ ਤੇ ਇੱਕ ਸੱਚੀ ਨਿਊਜ਼ ਹਰ ਇੱਕ ਫਾਲੋਅਰਸ ਨੂੰ ਦਿੰਦੇ ਹੋ।
ਜੀ, ਤਾਂ ਧੰਨਵਾਦ ਸਤਪਾਲ ਭਾਈ। ਖਾਸ ਕਰਕੇ ਮੈਂ ਇਹ ਗੱਲ ਜ਼ਰੂਰ ਕਹਿ ਦੇਣਾ ਚਾਹੁੰਦਾ, ਜਦੋਂ ਤੁਹਾਡੇ ਕੋਲ ਆਏ ਸੀ, ਤੁਹਾਡੇ ਨਾਲ ਅਸੀਂ ਇਹੀ ਗੱਲਾਂ ਕੀਤੀਆਂ ਸੀ, ਤੁਸੀਂ ਕਹਿੰਦੇ ਸੀ ਕਿ ਸੂਟ ਇੰਨੇ ਤੋਂ ਸ਼ੁਰੂ ਆ, 1200-1300 ਤੋਂ ਸਟਾਰਟਿੰਗ ਆ, ਪਰ ਮੈਂ ਤੁਹਾਡੇ ਨਾਲ ਇਹ ਗੱਲ ਕੀਤੀ ਸੀ ਕਿ ਜੇਕਰ ਇਹ 1200-1300 ਦਾ ਸੂਟ ਤੁਸੀਂ 600, 500, 600 ਤੱਕ ਕਰ ਦਵੋ ਤਾਂ ਮੈਂ ਤੁਹਾਡੀ ਅੱਜ ਪ੍ਰਮੋਸ਼ਨ ਕਰਕੇ ਜਾਣਾ, ਪਰ ਤੁਹਾਡਾ ਧੰਨਵਾਦ ਹੈ ਕਿ ਤੁਸੀਂ ਅੱਧੋ ਅੱਧ ਦਾ ਰੇਟ ਲਾਤਾ।
ਨਹੀਂ ਜੀ, ਬਿਲਕੁਲ ਜੀ, ਇਹਨਾਂ ਤੋਂ ਹੀ ਕਮਾਣੇ ਆ ਜੀ, ਸਰੋਤਿਆਂ ਤੋਂ ਹੀ। ਜੇ ਇਹ ਖੁਸ਼ ਆ ਤੇ ਅਸੀਂ ਵੀ ਖੁਸ਼ ਆ ਜੀ।
ਹਾਂ, ਸੋ ਬਿਲਕੁਲ ਮੈਂ ਬਾਰ-ਬਾਰ ਕਹਿ ਰਿਹਾ ਕਿ ਮਿਹਰਬਾਨ ਚੁੰਗੀ ਪੰਚ ਡਿਪਾਰਟਮੈਂਟਲ ਸਟੋਰ, ਇਸ ਦੁਕਾਨ ਤੇ ਆਇਓ ਤਾਂ ਜ਼ਰੂਰ ਵਿਜ਼ਿਟ ਕਰਿਓ ਔਰ ਤੁਹਾਡੇ ਤੱਕ ਇਹ ਵੀ ਜਾਣਕਾਰੀ ਜ਼ਰੂਰ ਪਹੁੰਚਾਇਓ ਤੁਹਾਨੂੰ ਇਹਨਾਂ ਦਾ ਕੰਮ ਕਿੱਦਾਂ ਦਾ ਲੱਗਿਆ। ਤਾਂ ਉਹ ਵੀ ਅੱਗੇ ਵੀ ਅਸੀਂ ਜਿਹੜੇ ਲੋਕ ਸੂਟ ਲੈ ਕੇ ਜਾਵਾਂਗੇ ਤਾਂ ਉਹਨਾਂ ਕੋਲੋਂ ਵੀ ਅਸੀਂ ਇੱਕ ਵਾਰ ਪੁੱਛਾਂਗੇ ਜ਼ਰੂਰ ਕਿ ਤੁਹਾਨੂੰ ਕਿਵੇਂ ਦੇ ਸੂਟ ਲੱਗਿਆ, ਤਾਂ ਕਿਵੇਂ ਦਾ ਇਹ ਸਾਰਾ ਕੁਝ ਇੱਥੋਂ ਜੋ ਖਰੀਦ ਕੇ ਲੈ ਕੇ ਜਾ ਰਹੇ ਆ, ਤਾਂ ਕਿੰਨਾ ਕੁ ਤੁਸੀਂ ਇਸ ਦੁਕਾਨ ਤੋਂ ਫਾਇਦਾ ਕਰ ਲਿਆ, ਤਾਂ ਜੋ ਆਸ-ਪਾਸ ਦੇ ਪਿੰਡਾਂ ਦੇ ਲੋਕ ਇਸ ਦੁਕਾਨ ਤੋਂ ਭਾਰੀ ਲਾਭ ਉਠਾ ਸਕਣ।
Thank you ਜੀ।
ਜੀ।